ਪਿਛਲੇ ਦਿਨੀਂ ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਲਾਲਪੁਰਾ ਵਿਖੇ ਬਾਬਾ ਰਾਏ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਹ ਸਾਲਾਨਾ ਜੋੜ ਮੇਲਾ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ, ਉਹਨਾਂ ਤੋਂ ਵਿਰਸੋਏ ਹੋਏ ਸੰਤ ਬਾਬਾ ਘੋਲਾ ਸਿੰਘ ਜੀ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ। ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਨੂੰ ਸਮੂਹ ਪ੍ਰਬੰਧਕ ਕਮੇਟੀ ਨੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਪਾ ਕੇ ਸਨਮਾਨਿਤ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਹ ਗੱਲ ਜ਼ਿਕਰਯੋਗ ਹੈ ਕਿ ਇਹ ਸਾਲਾਨਾ ਜੋੜ ਮੇਲਾ ਸਮੂਹ ਪ੍ਰਬੰਧਕ ਕਮੇਟੀ ਅਤੇ ਸੰਤ ਬਾਬਾ ਘੋਲਾ ਸਿੰਘ ਜੀ ਬਹੁਤ ਹੀ ਉਤਸ਼ਾਹ ਨਾਲ ਮਨਾਉਂਦੇ ਹਨ। ਮੇਲੇ ਵਿੱਚ ਸਮੂਹ ਨਗਰ ਨਿਵਾਸੀ ਅਤੇ NRI ਵੀਰਾਂ ਦਾ ਵਿਸ਼ੇਸ਼ ਸਹਿਯੋਗ ਹੁੰਦਾ ਹੈ। ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਸ਼ ਸੰਤ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ ਅਤੇ ਸਮੂਹ ਨਗਰ ਨਿਵਾਸੀ ਸੇਵਾਦਾਰ ਬਾਬਾ ਦਵਿੰਦਰ ਸਿੰਘ, ਜਥੇਦਾਰ ਸੋਨੂ, ਬਾਬਾ ਜੈਮਲ ਸਿੰਘ, ਗੁਰਸੇਵਕ ਸਿੰਘ ਛਿੰਦਾ ਪੰਚਾਇਤ ਮੈਂਬਰ, ਸੇਵਾਦਾਰ ਰੂਪ ਲਾਲ ਤਰਨਤਾਰਨ, ਅਜਮੇਰ ਸਿੰਘ ਮੈਂਬਰ, ਜਥੇਦਾਰ ਦੇਸਾ ਸਿੰਘ ਅਤੇ ਸਮੂਹ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ। ਸ਼ਾਮ ਨੈਸ਼ਨਲ ਟੀਮਾਂ ਦੇ ਵਿਚਕਾਰ ਕਬੱਡੀ ਤੋਂ ਬਾਅਦ ਇਹ ਮੇਲਾ ਆਪਣੀਆਂ ਨਿੱਘੀਆਂ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ। ਗੁਰੂ ਕੀ ਪਿਆਰੀ ਸੰਗਤ ਜੀ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਤਸਵੀਰਾਂ। ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਵਿੱਚ ਆਪਣਾ ਵਿਚਾਰ ਜ਼ਰੂਰ ਦੇਣਾ। ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
संत न होते जगत में तो जल मरता संसार। ਇਹ ਪੰਜਾਬ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ, ਜਿੱਥੇ ਕਿ ਹਰ ਰੋਜ਼ ਸਾਲਾਨਾ ਸਮਾਗਮ, ਸਾਲਾਨਾ ਸੱਭਿਆਚਾਰਕ ਮੇਲੇ, ਸਾਲਾਨਾ ਜੋੜ ਮੇਲੇ, ਸ਼ਹੀਦਾਂ ਦੇ ਮੇਲੇ। ਤੇ ਇੱਥੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਲਾਲਪੁਰਾ ਵਿਖੇ, ਜਿੱਥੇ ਕਿ ਜੰਗਲਾਂ ਦੇ ਵਿੱਚ ਮੰਗਲ ਲੱਗੇ ਨੇ। ਪਿੰਡ ਲਾਲਪੁਰਾ ਦੇ ਚੜ੍ਹਦੇ ਪਾਸੇ ਬਿਲਕੁਲ ਧੰਨ ਧੰਨ ਬਾਬਾ ਰਾਇਆ ਸਿੰਘ ਜੀ, ਉਹਨਾਂ ਦੇ ਤਪ ਸਥਾਨ ਗੁਰਦੁਆਰਾ ਸਾਹਿਬ ਵਿਖੇ ਵੱਡੀ ਧੂਮਧਾਮ ਦੇ ਨਾਲ ਇੱਥੇ 2 ਦਿਨ ਦਾ, 2 ਰੋਜ਼ਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, 8 ਤੇ 9 ਹਾੜ ਨੂੰ। ਤੇ ਆਓ ਅੱਜ ਆਪਾਂ ਚੱਲਦੇ ਹਾਂ ਅੱਗੇ, ਨਤਮਸਤਕ ਹੁੰਦੇ ਹਾਂ। ਰਾਣਾ ਅਲੀਪੁਰ ਦੇ ਨਾਲ ਕੁਲਵੰਤ ਸਿੰਘ ਭੱਟੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਉਹਦਾ ਕਹਿ ਜਗ ਕਰਨਾ ਮੈਂ ਗੁਰੂਆਂ ਵੇਖੀ ਦਾ, ਲੁੱਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਜੰਗੀ ਹਥਿਆਰ ਗੁਰੂ ਅੰਦਰ ਨੂੰ ਚੱਲੇ ਨੇ, ਦੰਦਾਂ ਨੂੰ ਕਾਰ ਸੂਰੇ ਸਤਿਗੁਰ ਕੱਲੇ ਨੇ।
ਵਾਰ ਕਰੋ ਗੁਰੂ ਬੋਲਿਆ ਮਾਲਕ ਗਹਿਰ ਗੰਭੀਰੀ ਦਾ, ਦੁਸ਼ਟ ਸੰਘਾਰਨ ਚੜਿਆ ਮਾਲਕ ਮੀਰੀ ਪੀਰੀ ਦਾ।
ਸੁਣ ਕਰਮਾਂ ਅਬਦੁੱਲਾ, ਸੁਣ ਕਰਮਾਂ ਅਬਦੁੱਲਾ, ਤੇਰ ਬਨਾਵੀ ਗੱਜ ਪਿਆ, ਪਤਾ ਲੱਗ ਜੂ ਸਾਹ ਤੇਰਾ ਮਰਦਾਂ ਨਾਲ ਅੱਜ ਪਿਆ।
ਓ ਸਿਰੋਂ ਉਤਾਰੀ ਕਰਜ਼ਾ ਵੱਡਿਆਂ ਦੀ ਦਿਲਗੀਰੀ ਦਾ, ਦੁਸ਼ਟ ਸੰਘਾਰਨ ਚੜਿਆ ਮਾਲਕ ਮੀਰੀ ਪੀਰੀ ਦਾ।
ਲਾ ਲਾ ਕੇ ਬਲਦਾਨ ਸਤਿਗੁਰ ਰੋਕਣ ਢਾਲੇ ਤੇ, ਤੇਗ ਤੇਗ ਨਾਲ ਭਿੜ ਕੇ ਗਈ ਹੈ ਟੁੱਟ ਵਿਚਾਲੇ ਤੇ।
ਧਨੁਸ਼ ਵਿੱਚੋਂ ਤਿੰਨ ਬਾਣ ਚਲਾ ਤਿੰਨਾਂ ਨੂੰ ਚੀਰੀ ਦਾ, ਦੁਸ਼ਟ ਸੰਘਾਰਨ ਚੜਿਆ ਮਾਲਕ ਮੀਰੀ ਪੀਰੀ ਦਾ।
ਕਰਮਾਂ ਦੇ ਅਬਦੁੱਲਾ, ਕਰਮਾਂ ਦੇ ਅਬਦੁੱਲਾ, ਰਤਨਾ ਜਗ ਵਿੱਚ ਮਾਰੇ ਗਏ, ਜੈ ਕਰਮ ਦੀ ਹੋ ਗਈ ਭਾਰੇ ਦੁਸ਼ਟ ਸੰਘਾਰੇ ਗਏ।
ਓ ਬੈਂਕਾ ਭਸਮ ਕਲੋਤਰ ਕਬਜ਼ਾ ਜੀਭਾ ਸ਼ੀਰੀ ਦਾ, ਦੁਸ਼ਟ ਸੰਘਾਰਨ ਚੜਿਆ ਮਾਲਕ ਮੀਰੀ ਪੀਰੀ ਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਇੰਟਰਨੈਸ਼ਨਲ ਪ੍ਰਸਿੱਧ ਕਵੀਸ਼ਰੀ ਜਥਾ ਭਾਈ ਸਾਹਿਬ ਭਾਈ ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਵਾਲੇ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਮਾਣ ਮੱਤਾ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ, ਸ਼੍ਰੀਮਾਨ ਸੰਤ ਬਾਬਾ ਗੁਰਨਾਮ ਸਿੰਘ ਸਾਹਿਬ ਜੀ ਵੱਲੋਂ ਜੀਓ ਆਇਆਂ ਆਖਦੇ ਹਾਂ। ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਹਜੂਰੀ, ਰਾਗੀ ਜਥਾ ਸ਼੍ਰੀ ਅੰਮ੍ਰਿਤਸਰ ਸਾਹਿਬ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸਟੇਜ ਤੇ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਸੋ ਦਾਸ ਬੇਨਤੀ ਕਰੇ ਭਾਈ ਸੁਖਨਿੰਦਰ ਸਿੰਘ ਜੀ ਖਾਲਸਾ ਫਤਿਹਗੜ੍ਹ ਸਭਰਾਵਾਂ ਵਾਲੇ, ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀਆਂ ਦੀ ਰਹਿਨੁਮਾਈ ਹੇਠ ਰਹਿ ਕਰਕੇ ਜਿਨ੍ਹਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ। ਸੋ ਉਹ ਹੁਣ ਆਪ ਸੰਗਤਾਂ ਦੇ ਤਾਈਂ ਤਕਰੀਬਨ 4 ਵਜੇ ਤੱਕ ਉਹਨਾਂ ਦਾ ਸਮਾਂ ਹੈ ਤੇ 4 ਵਜੇ ਤੋਂ ਬਾਅਦ ਫਿਰ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਉਹ ਆਪ ਸੰਗਤਾਂ ਨੂੰ ਹਰਜਾ ਸੁਣਾ ਕੇ ਨਿਹਾਲ ਕਰਨਗੇ। ਸੋ ਜਿੰਨੇ ਵੀ ਜਥੇ ਆਏ ਨੇ, ਕਿਉਂਕਿ ਜਥੇ ਦੇ ਤਕਰੀਬਨ 10-15 ਮੇਰੇ ਕੋਲੇ ਨਾਮ ਲਿਖੇ ਹੋਏ ਨੇ, ਮੈਂ ਮਾਫੀ ਚਾਹੁੰਦਾ ਕਿ ਸਮੇਂ ਦੀ ਘਾਟ ਹੈ। ਇੱਕ ਤਾਂ ਦੀਵਾਨ ਵੀ ਲੇਟ ਸ਼ੁਰੂ ਹੋਇਆ ਔਰ ਦੂਸਰਾ ਜਥੇ ਵੀ ਬਹੁਤ ਜ਼ਿਆਦਾ ਆਏ ਹੋਏ ਨੇ। ਸੋ ਦਾਸ ਜਿਹੜੇ ਅਣਬੁਲਾਏ ਜਥੇ ਨੇ ਉਹਨਾਂ ਨੂੰ ਬੇਨਤੀ ਕਰਦਾ ਹੈ, ਚਰਨਾਂ ਦੇ ਵਿੱਚ ਵੀ ਸਮਾਂ ਨਹੀਂ ਦੇ ਪਾਵਾਂਗਾ ਕਿਉਂਕਿ ਸਮਾਂ ਸੀਮਤ ਹੈ। ਜਿਹੜੇ ਬੁਲਾਰੇ ਦੂਰੋਂ ਬੁਲਾਏ ਗਏ ਨੇ ਉਹਨਾਂ ਨੂੰ ਪਹਿਲ ਹੈ ਭਾਈ, ਉਹਨਾਂ ਨੂੰ ਸਮਾਂ ਦਿੱਤਾ ਜਾਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਆਓ ਭਾਈ ਸੁਖਨਿੰਦਰ ਸਿੰਘ ਜੀ, ਉਹ ਆਪ ਸੰਗਤਾਂ ਦੇ ਰੂਬਰੂ ਹੋਣਗੇ। ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ, ਉਹ ਵੀ ਤਕਰੀਬਨ ਘੰਟੇ ਕੁ ਤੱਕ ਆਪ ਸੰਗਤਾਂ ਦੇ ਫਿਰ ਦਰਸ਼ਨ ਦੀਦਾਰੇ ਕਰਨਗੇ। ਇਸੇ ਤਰ੍ਹਾਂ ਆਪ ਜੀਆਂ ਨੇ ਚੌਂਕੜੇ ਸਜਾ ਕਰਕੇ ਬੈਠਣਾ ਹੈ। ਸੋ ਸੰਗਤਾਂ ਨੂੰ ਭਾਈ ਬੇਨਤੀ ਹੈ, ਬੜੇ ਜੋਸ਼ੀਲੇ ਢੰਗ ਦੇ ਨਾਲ ਸਾਡਾ ਜੋ ਮਾਣ ਮੱਤਾ ਇਤਿਹਾਸ ਹੈ, ਰਾਤੀ ਜਥੇਦਾਰ ਬਾਬਾ ਜੀ ਬਾਬਾ ਹਨੂਮਾਨ ਸਿੰਘ ਜੀ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ, ਜਿਹੜੇ ਕੋਈ ਗੁਰ ਇਤਿਹਾਸ ਦੇ ਨਾਲ ਸਾਂਝ ਰੱਖਦੇ ਨੇ ਉਹਨਾਂ ਨੂੰ ਤੇ ਪਤਾ ਹੋਵੇਗਾ। ਉਹਨਾਂ ਦਾ ਇਤਿਹਾਸ ਆਪਾਂ ਰਾਤੀ ਸਰਵਣ ਕੀਤਾ ਹੈ। ਸੋ ਆਓ ਅਗਲਾ ਜਿਹੜਾ ਇਤਿਹਾਸ ਹੈ ਨਾ, ਉਹ ਹੁਣ ਆਪਾਂ ਸਰਵਣ ਕਰੀਏ। ਸੰਗਤਾਂ ਨੂੰ ਬੇਨਤੀ ਹੈ ਭਾਈ, ਜਲ ਪਾਣੀ ਛਕ ਲਓ, ਗਰਮੀ ਬੜੀ ਹੈ, ਸ਼ਰਦਾਈ ਦੇ ਗੱਫੇ ਲੱਗ ਰਹੇ ਨੇ, ਕੋਲਡ ਡਰਿੰਕ ਹੈ, ਜਿਵੇਂ ਕਿਸੇ ਦੀ ਇੱਛਾ ਭਾਈ, ਪਰ ਛਕ ਛਕਾ ਕੇ ਦੀਵਾਨ ਦੀਆਂ ਹਾਜ਼ਰੀਆਂ ਜ਼ਰੂਰ ਭਰੋ, ਕਿਉਂਕਿ ਸਾਲ ਬਾਅਦ ਹੀ ਸਮਾਗਮ ਆਉਂਦਾ ਹੈ, ਕਿਹੜਾ ਰੋਜ਼ ਰੋਜ਼ ਆਉਂਦਾ। ਸੋ ਇਸ ਕਰਕੇ ਬੀਬੀਆਂ ਨੂੰ, ਮਾਈਆਂ ਭਾਈਆਂ ਨੂੰ ਬੇਨਤੀ ਹੈ, ਤੇ ਜਿਹੜੇ ਦੀਵਾਨ ਵਿੱਚ ਬੈਠੇ ਉਹਨਾਂ ਨੂੰ ਫਿਰ ਸਿਨੇਮਰ ਬੇਨਤੀ ਕੱਲ ਵੀ ਕੀਤੀ ਸੀ ਵੀ ਦਰਬਾਰ ਦੀ ਜਾਂ ਦੀਵਾਨ ਹਾਲ ਦੀ ਇੱਕ ਮਰਿਆਦਾ ਹੁੰਦੀ ਹੈ ਜਿਹਦੇ ਵਿੱਚ।
ਬਾਅਦ ਚਲਾ ਲੈਂਦੇ ਆ ਇਹਨਾਂ ਨੂੰ, ਬਾਅਦ ਕਰ ਰਹੇ। ਸਾਡਾ ਚੈਨਲ ਦੇਖ ਰਹੇ time news 24 New Punjab news ਤੇ ਜ਼ਿਲ੍ਹਾ ਤਰਨਤਾਰਨ ਤੋਂ ਅਸੀਂ ਰਾਣਾ ਅਲੀਪੁਰ ਕੈਮਰਾਮੈਨ ਦੇ ਨਾਲ ਕੁਲਵੰਤ ਸਿੰਘ ਭੱਟੀ ਰਿਪੋਰਟਰ ਅਸੀਂ ਪਹੁੰਚੇ ਹਾਂ। ਜੰਗਲਾਂ ਵਿੱਚ ਮੰਗਲ ਲੱਗੇ ਹੋਏ ਨੇ ਇੱਥੇ ਧੰਨ ਧੰਨ ਸੰਤ ਮਹਾਂਪੁਰਖ ਬਾਬਾ ਰਾਇਆ ਜੀ, ਬਾਬਾ ਰਾਇਆ ਸਿੰਘ ਜੀ, ਉਹਨਾਂ ਦੇ ਸਥਾਨ ਤੇ ਪਿੰਡ ਲਾਲਪੁਰਾ ਦੇ ਵਿੱਚ, ਤੇ ਇੱਥੋਂ ਦੇ ਜੋ ਗ੍ਰੰਥੀ ਸਿੰਘ ਨੇ ਭਾਈ ਜੈਮਲ ਸਿੰਘ ਜੀ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੇ ਇਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਹੋਰ ਪ੍ਰਾਪਤ ਕਰਦੇ ਹਾਂ।
ਹਾਂਜੀ, ਇਹ ਤਪ ਸਥਾਨ ਹੈ ਜੀ ਬਾਬਾ ਜੀ, ਬਾਬਾ ਰਾਇਆ ਜੀ ਆ। ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸੀਗੇ ਬਾਬਾ ਦਾਦੂ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਨ ਸੇਵਕ ਰਹੇ ਆ। ਉਹਨਾਂ ਨੇ ਫਿਰ ਜਿਵੇਂ ਹੁਕਮ ਹੋਇਆ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਦਾ, ਉਸ ਤੋਂ ਉਪਰੰਤ ਫਿਰ ਢੋਟੀਆਂ ਆਏ ਨੇ ਉਹ। ਢੋਟੀਆਂ ਤੋਂ ਫਿਰ ਕੁਝ ਇੱਕ ਸਿੰਘ ਸੀਗਾ ਲਾਲੂ ਜਾਂ ਬਾਹਮਣ ਸੀਗਾ ਸ਼ਾਇਦ, ਉਹਨਾਂ ਨੇ ਬਾਬਾ ਦਾਦੂ ਜੀ ਨੂੰ ਇਹ ਬਚਨ ਕੀਤਾ ਸੀ ਕਿ ਸਾਡੀ ਕੋਈ ਔਲਾਦ ਨਹੀਂ ਹੈਗੀ,
ਅੱਛਾ, ਵਾਹ ਵਾਹ,
ਇਸ ਸੰਸਾਰ ਤੋਂ ਇੱਦਾਂ ਹੀ ਕੂਚ ਕਰ ਜਾਂਗੇ, ਸਾਡਾ ਕੋਈ ਨਾਂ ਨਹੀਂ ਲੈਣਾ।
ਵਾਹਿਗੁਰੂ ਵਾਹਿਗੁਰੂ
ਪਰ ਸਾਧੂ ਮਹਾਤਮਾ ਰੱਬ ਦੇ ਪਿਆਰੇ ਦੁਨੀਆ ਦੇ ਕੁਝ ਨਾ ਕੁਝ ਚੀਜ਼ ਛੱਡ ਕੇ ਜਾਂਦੇ ਨੇ।
ਵਾਹਿਗੁਰੂ।
ਜਦੋਂ ਇਹ ਬੇਨਤੀ ਉਹਨਾਂ ਨੇ ਸੁਣੀ ਉਹਨਾਂ ਦੀ, ਉਹਨਾਂ ਨੇ ਫਿਰ ਬਚਨ ਬਸ ਕੁਝ ਇਤਿਹਾਸ ਲੰਮਾ, ਆਪਾਂ ਟੂਕ ਮਾਤਰ ਬੇਨਤੀ ਕਰਨੀ ਆ।
ਹਾਂਜੀ,
ਫਿਰ ਉਹਨਾਂ ਨੇ ਬਾਬਾ ਦਾਦੂ ਜੀ ਨੂੰ ਬਚਨ ਕਰਦਿਆਂ ਕਰਦਿਆਂ ਫਿਰ ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਨਾਂ ਦੀ ਅੰਸ਼ ਬੰਸ ਚੱਲੂਗੀ ਸਾਰੀ ਉਮਰ ਹੀ।
ਆਹ ਵਾਹਿਗੁਰੂ
ਠੀਕ ਹੈ ਜੀ। ਉਹਨਾਂ ਨੇ ਫਿਰ 500 ਵਿੱਘਾ ਇਸ ਨਗਰ ਨੂੰ ਸੇਵਾ ਦੇ ਵਿੱਚ ਜ਼ਮੀਨ ਦਿੱਤੀ ਸੀ ਅਤੇ ਬਾਬਾ ਦਾਦੂ ਜੀ ਨੇ ਫਿਰ ਇੱਥੇ ਆਣ ਕੇ ਬੰਦਗੀ ਕੀਤੀ। ਤਪ ਸਥਾਨ ਉਹਨਾਂ ਦਾ ਇੱਥੇ ਆ।
ਵਾਹਿਗੁਰੂ ਵਾਹਿਗੁਰੂ।
ਉਹਨਾਂ ਦੇ ਪੜਪੋਤਰੇ ਆ ਬਾਬਾ ਰਾਏ ਜੀ।
ਬਾਬਾ ਰਾਇਆ ਜੀ, ਜਿਨ੍ਹਾਂ ਦਾ ਅੱਜ ਸਮਾਗਮ ਮਨਾ ਰਿਹਾ।
ਹਾਂਜੀ, ਜਿਨ੍ਹਾਂ ਨਾਲ ਅੱਜ ਆਪਾਂ ਸਮਾਗਮ ਮਨਾ ਰਹੇ ਹਾਂ। ਪੁਰਾਤਨ ਸਮੇਂ ਤੋਂ ਇਹ ਇਸ ਨਗਰ ਦੇ ਸਿੰਘ ਬੜੇ ਰਲ ਮਿਲ ਕੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਅਤੇ ਕੁਝ ਸਮੇਂ ਤੋਂ ਬਾਅਦ ਮੁੜ ਕੇ ਇਹਨਾਂ ਸਾਰੇ ਵੀਰਾਂ ਨੇ
ਕਿਹੜੀ ਸੰਪਰਦਾਇ ਦੀ ਇੱਥੇ ਕਾਰ ਸੇਵਾ ਚੱਲ ਰਹੀ ਹੈ?
ਇਹੀ ਦੱਸਣ ਲੱਗਾ ਇਹਦੇ ਆਪਣੇ ਕੁਝ ਸਮੇਂ ਤੋਂ ਬਾਅਦ ਫਿਰ ਇਹਨਾਂ ਨੇ ਵਿਚਾਰ ਕਰਕੇ ਤੇ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਮੌਜੂਦਾ ਮੁਖੀ ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਅਤੇ ਦਵਿੰਦਰ ਬਾਬਾ ਸੋਨੂ ਸਿੰਘ ਸੋਨੂ ਜੀ ਗੋਂਦਲ ਸਾਹਿਬ ਤੋਂ ਇੱਥੇ ਸੇਵਾ ਨਿਭਾ ਰਹੇ ਨੇ। ਇੱਥੇ ਸਰਾਵਾਂ ਵੀ ਸੰਗਤਾਂ ਦੇ ਵਾਸਤੇ ਤਿਆਰ ਕੀਤੀਆਂ। ਇਸ ਵਾਰ ਦਰਬਾਰ ਦੇ ਟੱਪ ਲੱਗੇ ਸਨ, ਪਿਛਲੇ ਸਾਲ ਹੀ ਉਦਘਾਟਨ ਕੀਤਾ ਗਿਆ ਦਰਬਾਰ ਦਾ ਵੀ। ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਂਦੇ ਨੇ ਤੇ ਫਿਰ 8 8 ਨੂੰ ਸਮਾਪਤੀ ਹੋ ਜਾਂਦੀ ਹੈ। ਅੱਜ ਸਮਾਪਤੀ ਹੈ। ਇੱਥੇ ਨਾਲ ਦੀ ਨਾਲ ਹੀ ਫਿਰ ਮਹਾਂਪੁਰਖਾਂ ਨੇ ਇੱਕ ਹੋਰ ਉਪਰਾਲਾ ਕੀਤਾ ਕਿ ਇਸ ਨਗਰ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹਨਾਂ ਨੂੰ ਗੁਰਸਿੱਖੀ ਨਾਲ ਜੋੜਿਆ ਜਾਵੇ। ਗ੍ਰੰਥੀ ਸਿੰਘ ਹੋਣ ਦੇ ਨਾਤੇ ਨਾਲ ਦੀ ਨਾਲ ਹੀ ਇੱਥੇ ਦਮਦਮੀ ਟਕਸਾਲ ਉਹ ਸੀਨਾ ਬਸੀਨਾ ਜਿਹੜੀ ਉਹਨਾਂ ਨੇ ਪੁਰਾਤਨ ਮਰਿਆਦਾ ਚੱਲ ਰਹੀ ਹੈ, ਉਸ ਦੇ ਨਾਲ ਇੱਥੇ ਲੜੀਵਾਰ ਸੰਥਿਆ ਇਹਨਾਂ ਸਿੰਘਾਂ ਨੂੰ ਕਰਵਾਈ ਜਾ ਰਹੀ ਹੈ।
ਅੱਛਾ।
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੀ ਆ ਗੁਰਬਾਣੀ ਹੈ ਨਾ, ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਤੇ ਨਾਲ ਦੀ ਨਾਲ ਗੁਰਬਾਣੀ ਦੀ ਲੜੀਵਾਰ ਕਥਾ, ਜਿਹੜੀ ਅੱਜ ਗ੍ਰੰਥੀ ਸਿੰਘ ਆਪਾਂ ਨੂੰ ਨਹੀਂ ਮਿਲ ਰਹੇ, ਜਿਹੜੀ ਬੜੀ ਇਸ ਸਮੇਂ ਦੇ ਵਿੱਚ ਘਾਟ ਹੈ ਗ੍ਰੰਥੀ ਸਿੰਘਾਂ ਦੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਵੇਲੇ ਸਾਡੇ ਕੋਲ 20 ਜਿਹੜੇ ਬੱਚੇ ਪੜ੍ਹਦੇ ਨੇ ਤੇ ਲੜੀਵਾਰ ਸੰਥਿਆ, ਉਹ ਲੜੀਵਾਰ ਜਿਹੜੀ ਆਮ ਗ੍ਰੰਥੀ ਸਿੰਘ ਕੋਲ ਨਹੀਂ ਪੜ੍ਹ ਸਕਦਾ, ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਵਾਰ ਕਲਮ ਰੱਖੀ ਲੜੀਵਾਰ, ਉਹ ਬਾਣੀ ਸਿੰਘ ਸਾਰੇ ਇੱਥੇ ਸੰਥਿਆ ਕਰ ਰਹੇ ਨੇ, ਗੁਰੂ ਸਾਹਿਬ ਕਰਵਾ ਰਹੇ ਨੇ, ਇਹ ਸੇਵਾਵਾਂ ਲੈ ਰਹੇ ਨੇ। ਬਾਕੀ ਇਹ ਨਗਰ ਦੇ ਸਿੰਘ ਨੇ। ਮੈਂ ਚੋਹਲਾ ਸਾਹਿਬ ਨਗਰ ਤੋਂ ਇੱਥੇ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਗ੍ਰੰਥੀ ਸਿੰਘ ਦੀ ਡਿਊਟੀ ਨਾਲ ਦੀ ਨਾਲ ਵਿਦਿਆਲਿਆ ਸੇਵਾ ਨਿਭਾ ਰਿਹਾ ਵਾਂ। ਇਹ ਇਹਨਾਂ ਦੇ ਜਿਹੜੇ ਮਾਤਾ ਜੀ ਸੀ, ਉਹਨਾਂ ਨੇ ਇਸ ਸਥਾਨ ਤੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ। ਤਨ ਮਰ ਕੇ, ਤਨ ਕਰਕੇ, ਮਨ ਕਰਕੇ ਜੇ ਅੱਜ ਵਿਦੇਸ਼ਾਂ ਦੇ ਵਿੱਚ ਗਏ ਨੇ ਤੇ ਬੇਅੰਤ ਉੱਥੋਂ ਦਸਵੰਧ ਵੀ ਭੇਜ ਰਹੇ ਨੇ।
ਵਾਹ ਜੀ ਵਾਹ ਜੀ।
ਤੇ ਅਸੀਂ ਇਹੋ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਵੀ ਜਿੱਥੇ ਵੀ ਰਹਿਣ ਚੜ੍ਹਦੀ ਕਲਾ 'ਚ ਰਹਿਣ, ਗੁਰਸਿੱਖੀ ਦੇ ਨਾਲ ਜੁੜ ਕੇ ਰਹਿਣ, ਆਪਣੇ ਪਰਿਵਾਰ ਦਾ, ਬੱਚਿਆਂ ਦਾ, ਸਾਰਿਆਂ ਦਾ ਚੜ੍ਹਦੀ ਕਲਾ ਦੇ ਵਿੱਚ।
ਚੜ੍ਹਦੀ ਕਲਾ ਚ ਰਹਿਣ।
ਮੈਂ ਪਹੁੰਚਣ ਵਾਲੀਆਂ ਨੇ ਬਸ 6:30 ਵਜੇ ਦੇ ਕਰੀਬ ਉਹ ਵੀ ਜਿਹੜੇ ਮੈਚ ਪ੍ਰਾਰੰਭ ਹੋ ਜਾਣੇ ਨੇ। ਤੇ ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਇਹੀ ਆ ਵੀ ਗੁਰਬਾਣੀ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਦਾੜ੍ਹਾ ਕੇਸ ਰੱਖੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਧੀਆਂ ਪੁੱਤਰ ਬਣੀਏ। ਸਾਰਿਆਂ ਨੂੰ ਜਿੱਥੇ ਵੀ ਰਹਿੰਦੇ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਬੇਅੰਤ। ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ, ਸਾਡੇ ਦਾਦੀ ਜੀ ਸਨ, ਉਹਨਾਂ ਦੀ ਡੈਥ ਹੋ ਗਈ ਹੁਣ। ਉਹਨਾਂ ਨੇ ਕਾਫੀ ਟਾਈਮ ਤੋਂ, ਅਸੀਂ ਬਹੁਤ ਛੋਟੇ ਸੀ ਉਦੋਂ ਤੋਂ ਸੇਵਾ ਆਰੰਭ ਕੀਤੀ ਇੱਥੇ।
ਠੀਕ। ਵਾਹ ਜੀ ਵਾਹ।
ਥੋੜ੍ਹਾ ਜਿਹਾ ਲੰਗਰ ਬਣਾਉਣਾ ਸਕਦਾ ਉਹ ਤਿਆਰ ਕਰਕੇ ਛਕਾ ਦੇਣਾ। ਆਸਤੇ ਚੱਲਦਿਆਂ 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 ਕਾਫੀ ਟਾਈਮ ਲੰਘ ਗਿਆ। ਹੁਣ ਤਾਂ ਕੋਈ 40-45 ਸਾਲ ਹੋ ਗਏ ਸਾਡੀ ਏਜ ਨੂੰ ਵੀ। ਅਤੇ ਇਸ ਤੋਂ ਉਪਰੰਤ ਵਾਧਾ ਵਾਧਾ ਗੁਰੂ ਸਾਹਿਬ ਦਾ ਲੰਗਰ ਵੱਧਦਾ ਗਿਆ, ਬਸ ਮੇਲਾ ਦੇ ਰੂਪ ਧਾਰਨ ਆਇਆ।
ਹਾਂ।
ਫਿਰ ਬਾਬਾ ਜੀ ਦੇ ਇਹਨਾਂ ਨਾਲ ਸੰਗਤ ਆਪਣੀ ਜੁੜੀ, ਫਿਰ ਇਹਨਾਂ ਦੇ ਸੰਪਰਦਾ ਦੇ ਮੁਤਾਬਕ ਸਾਰੇ ਕੰਮ ਬਹੁਤ ਵਧੀਆ ਚੱਲ ਰਿਹਾ ਵਾ। ਹੁਣ ਸਾਰੇ NRI ਵੀਰ ਜਿੰਨੇ ਵੀ ਸਾਰੇ ਸਹਿਯੋਗ ਦੇ ਨਾਲ ਇਹ ਕੰਮ ਚੱਲ ਰਿਹਾ ਵਾ ਅਤੇ ਕੋਈ ਕਮੀ ਪੇਸ਼ੀ ਨਹੀਂ, ਗੁਰੂ ਸਾਹਿਬ ਦੀ ਸਭ ਕਿਰਪਾ ਵਾ।
ਅਤੇ 8 ਹਾੜ ਨੂੰ ਮੇਲਾ ਮਨਾਇਆ ਜਾਂਦਾ ਵਾ ਅਤੇ ਬਹੁਤ ਸੰਗਤਾਂ ਸਹਿਯੋਗ ਨਾਲ, ਕੋਈ ਨਸ਼ਾ ਪੱਤਰ, ਕੋਈ ਲੜਾਈ ਝਗੜਾ ਨਹੀਂ ਹੁੰਦਾ ਇੱਥੇ ਜੀ। ਸਾਰੇ ਸੇਵਾ ਕਰਦੇ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ, ਸਾਰੇ ਆਨੰਦ ਲੈ ਰਹੇ ਆ ਜੀ।
ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪ ਜੀ ਦਾ?
ਬਾਬਾ ਦੇਸਾ ਸਿੰਘ ਜੀ। ਇੱਥੋਂ ਅਸੀਂ ਤਕਰੀਬਨ ਸੇਵਾ ਅਸੀਂ ਕਰ ਰਹੇ ਹਾਂ ਤਕਰੀਬਨ 25 ਸਾਲ ਤੋਂ। ਇੱਥੇ ਰੋਜ਼ਾਨਾ ਆ ਰਹੇ। ਸਾਡਾ ਪਿੰਡ ਦਾ ਨਗਰ ਦਾ ਕੰਮ ਆ, ਢਾਣੀਆਂ ਦਾ ਗੁਰਦੁਆਰਾ ਵਾ ਅਤੇ ਰੋਜ਼ਾਨਾ ਸੁਬਾਹ ਸ਼ਾਮ ਆਉਂਦੇ ਆਪਣੇ।
ਠੀਕ ਹੈ।
ਇਹਨਾਂ ਵੀ ਜਿਹੜੇ ਸਾਡੇ ਬਾਹਰ ਲੜਕੇ ਇਸ ਪਿੰਡ ਦੇ ਨਗਰ ਦੇ ਹੀ ਆ, ਉਹਨਾਂ ਨੇ ਕਾਫੀ ਯੋਗਦਾਨ ਇਹ ਸੇਵਾ ਦੇ ਵਿੱਚ ਉਹਨਾਂ ਨੇ ਪਾਇਆ ਅਤੇ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਕਿ ਉਹ ਆਪਣੇ ਗੁਰੂ ਦੀ ਉਹ ਸੇਵਾ ਕਰਦੇ ਆ।
ਵਾਹਿਗੁਰੂ।
ਉਹਨਾਂ ਦੀ ਮਨ ਦੀਆਂ ਭਾਵਨਾ ਸਾਰੀਆਂ ਪੂਰੀਆਂ ਕੀਤੀਆਂ ਵਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ।